ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸਰ ਓਮਕਾਰ ਸਿੰਘ ਹੈ।
ਸਰ, ਕੀ ਇਨਸੀਡੈਂਟ ਹੋਇਆ ਜੀ ਇੱਥੇ?
ਸਰ, ਮੈਨੂੰ ਤੇ ਪਤਾ ਨਹੀਂ ਸਰ, ਮੈਂ ਤੇ ਪੈਲੀ ਦੇ ਵਿੱਚ ਆਪਣਾ ਡਿਆ ਸੀ ਤੇ ਮੈਨੂੰ ਫੋਨ ਆਇਆ ਸਰ, ਇੰਪੀਰੀਅਲ ਸਿਟੀ ਚੋਂ ਬੰਦਿਆਂ ਨੇ ਫੋਨ ਕੀਤਾ ਕਿ ਤੁਹਾਡੇ ਬੱਚਿਆਂ ਦੇ ਉੱਪਰ ਆ ਕੇ ਕਿਸੇ ਨੇ, ਹਰਿੰਦਰ ਨਾਂ ਦਾ ਬੰਦਾ ਹੈ ਨਿਜ਼ਾਮਪੁਰ ਦਾ, ਉਹ ਸਰ ਉਹਨੇ ਆ ਕੇ ਸਾਡੇ ਬੱਚਿਆਂ ਦੇ ਉੱਤੇ ਗੋਲੀਆਂ ਮਾਰਨੀਆਂ ਚਾਲੂ ਕਰ ਦਿੱਤੀਆਂ ਹੈ। ਸਾਨੂੰ ਪਤਾ ਨਹੀਂ ਕੀ ਗੱਲ ਹੋਈ ਹੈ ਸਰ, ਉਹ ਕਿੱਥੋਂ ਨਿਜ਼ਾਮਪੁਰੇ ਤੋਂ ਆ ਕੇ ਤੇ ਇੰਪੀਰੀਅਲ ਸਿਟੀ ਦੇ ਵਿੱਚ ਅਟੈਕ ਕਰ ਰਿਹਾ ਸਰ।
ਕਿੰਨੇ ਜਾਣੇ ਆਏ ਸੀ ਸਰ?
ਸਰ, ਉਹ ਪੰਜ ਛੇ ਜਣੇ ਆਏ ਆ, ਵੀਡੀਓ ਰਿਕਾਰਡਿੰਗ ਹੈਗੀ ਏ, ਵੀਡੀਓ ਰਿਕਾਰਡਿੰਗ ਦੇ ਵਿੱਚ ਪੰਜ ਛੇ ਜਣੇ ਆਏ ਆ।
ਅੱਛਾ ਜੀ।
ਤੇ ਸਰ, ਉਹਨੂੰ ਮਗਰ ਜਿਹੜਾ ਕੁਲਦੀਪ ਧਾਲੀਵਾਲ ਐਮਐਲਏ ਆ ਸਰ, ਉਹ ਉਹਨੂੰ ਸਪੋਰਟ ਕਰ ਰਿਹਾ ਏ, ਕ੍ਰੋਸ ਪਰਚਾ ਕਰਾ ਰਿਹਾ ਏ ਕੁਲਦੀਪ ਧਾਲੀਵਾਲ ਉਹਦੇ ਬੇਟੇ ਦਾ ਸਿਰ ਪੜਾ ਕੇ। ਸਾਡੇ ਕੋਲ ਸੀਸੀਟੀਵੀ ਸਾਰੀਆਂ ਫੁਟੇਜ ਨੇ ਸਰ, ਜਦੋਂ ਇੱਥੇ ਆ ਕੇ ਅਟੈਕ ਕੀਤਾ ਏ। ਜਿਹੜਾ ਆਮ ਆਦਮੀ ਵਾਲਾ ਕੁਲਦੀਪ ਧਾਲੀਵਾਲ ਭਾਸ਼ਣ ਦਿੰਦਾ ਏ ਕਿ ਅਸੀਂ ਗੈਂਗਸਟਰ ਖਤਮ ਕਰ ਰਹੇ, ਗੈਂਗਸਟਰ ਖਤਮ ਨਹੀਂ ਕਰ ਰਹੇ, ਸਾਰੇ ਗੈਂਗਸਟਰ ਪੈਦਾ ਕਰ ਰਹੇ ਨੇ।
ਕਿਹੜੀ ਜਗ੍ਹਾ ਤੇ ਬੇਟਾ ਐਡਮਿਟ ਹੈ ਇਸ ਵੇਲੇ?
Sir, civil line Amritsar.
Civil hospital?
ਹਾਂਜੀ, ਸਿਵਲ ਹਸਪੀਟਲ ਸਰ, ਉੱਥੇ ਐਡਮਿਟ ਹੈ ਸਰ।
ਕਿੱਥੇ ਗੋਲੀ ਲੱਗੀ ਹੈ ਜੀ?
ਉਹਦੇ ਸਰ ਲੱਤ 'ਚ ਲੱਗੀ ਏ। ਇਹ ਜਦੋਂ ਉਹ ਗੱਡੀ 'ਚ ਲੈ ਕੇ ਭੱਜਣ ਲੱਗੇ ਨੇ ਸਰ, ਉਹਨਾਂ ਨੇ ਥਾਰ ਦੇ ਉੱਪਰ ਅਟੈਕ ਕੀਤਾ ਹੈ ਸਰ, ਗੱਡੀ ਦੇ ਵਿੱਚ ਗੋਲੀਆਂ ਲੱਗੀਆਂ ਨੇ ਥਾਰ ਦੇ ਉੱਤੇ।
ਜੀ।
ਉਹ ਤੇ ਰੱਬ ਵੱਲੋਂ ਬਚ ਗਏ ਨੇ ਸਾਰੇ, ਤੇ ਮਾਰਨ ਦੀ ਨੀਤ ਨਾਲ ਆਇਆ। ਮੈਨੂੰ ਸਮਝ ਨਹੀਂ ਲੱਗਦੀ ਕਿ ਐਡੇ ਵੱਡੇ ਉਹਦੀ ਮੈਨੂੰ ਪਤਾ ਨਹੀਂ ਕੋਈ 40-50 ਸਾਲ ਏਜ ਹੋਏਗੀ ਸਰ, ਨੂੰ ਅਕਲ ਹੀ ਨਹੀਂ ਹੈਗੀ, ਇੱਕ 22 ਸਾਲ ਦੇ ਬੱਚੇ ਦੇ ਉੱਤੇ ਅਟੈਕ ਕਰ ਰਿਹਾ ਉਹ।
ਸਰ, ਕੋਈ ਪੁਰਾਣੀ ਲਾਗ ਡਾਟ ਤੇ ਨਹੀਂ ਹੈਗੀ?
ਕੋਈ ਸਰ, ਅਸੀਂ ਤੇ ਜਾਣਦੇ ਵੀ ਨਹੀਂ ਉਹਨਾਂ ਨੂੰ ਕੌਣ ਹੈ।
ਤੇ ਫਿਰ ਕਿਸ ਗੱਲ ਤੋਂ?
ਜਾਂ ਹੋ ਸਕਦਾ ਹੈ ਕਿ ਕੁਲਦੀਪ ਧਾਲੀਵਾਲ ਹਾਰ ਗਿਆ ਹੋਵੇ ਤੇ ਉਹਨੇ ਕੋਈ ਉਹਨੂੰ ਮਿਲ ਗਿਆ ਹੋਵੇ ਕਿ ਅਸੀਂ ਕੋਈ ਗਲਤ ਵੋਟਾਂ ਪੈ ਗਈਆਂ, ਕੁਛ ਹੋ ਗਈਆਂ ਤੇ ਇਹ ਸਾਡੇ ਬੱਚਿਆਂ ਦੇ ਉੱਤੇ ਅਟੈਕ ਕਰਾ ਰਹੇ ਨੇ ਤੇ ਕ੍ਰੋਸ ਪਰਚੇ ਕਰਾ ਰਹੇ ਕੁਲਦੀਪ ਧਾਲੀਵਾਲ ਹੁਣ।
ਤੇ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਸਾਥ ਦਿੱਤਾ ਗਿਆ ਤੁਹਾਨੂੰ?
ਪੁਲਿਸ ਵੱਲੋਂ ਸਰ ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਜੋ ਵੀ ਸਾਨੂੰ ਇਨਸਾਫ ਮਿਲਦਾ ਸਾਨੂੰ ਪੁਲਿਸ ਦਵਾਵੇ ਸਰ। ਪੋਲੀਟੀਕਲ ਦਾ ਪ੍ਰੈਸ਼ਰ ਹੁੰਦਾ ਏ, ਇਹਨਾਂ ਦੀ ਸਰਕਾਰ ਹੈ ਸਰ, ਉਹਨਾਂ ਨੇ ਪ੍ਰੈਸ਼ਰ ਪਾਉਣਾ ਹੀ ਪਾਉਣਾ ਹੈ। ਗਲਤ ਪਰਚੇ ਬਣਾ ਰਿਹਾ ਕੁਲਦੀਪ ਧਾਲੀਵਾਲ, ਉਹਦਾ ਬੇਟੇ ਦਾ ਸਿਰ ਪੜਾ ਦਿੱਤਾ ਏ।
ਅੱਛਾ ਜੀ, ਤੇ ਕਿੱਥੇ ਗੋਲੀ ਲੱਗੀ ਹੈ?
ਉਹਦੇ ਲੱਤ ਤੇ ਗੋਲੀ ਲੱਗੀ ਹੈ ਬੇਟੇ ਦੇ ਸਰ।
ਕੀ ਮੰਗ ਕੀ ਆ ਹੁਣ ਤੁਹਾਡੀ ਪ੍ਰਸ਼ਾਸਨ?
ਮੰਗ ਸਰ ਸਾਡੀ ਇਹੋ ਹੀ ਆ ਵੀ ਇਹ ਗਾਂਹ ਤੋਂ ਆਮ ਆਦਮੀ ਸਰਕਾਰ ਏ ਤੇ ਹੁਣ ਜਿੱਤੇ ਨਹੀਂ ਜ਼ਿਲ੍ਹਾ ਪ੍ਰੀਸ਼ਦ, ਮੈਂ ਕਹਿੰਦਾ ਇਹ ਸਰਕਾਰ ਆਉਣੀ ਨਹੀਂ ਚਾਹੀਦੀ, ਜਿੰਨਾ ਇਹਨਾਂ ਨੇ ਗੈਂਗਸਟਰ ਪੈਦਾ ਕਰ ਦਿੱਤਾ ਹੈ, ਜਿੰਨਾ ਇਹਨਾਂ ਨੇ ਨਸ਼ਾ ਪੈਦਾ ਕਰ ਦਿੱਤਾ ਹੈ ਸਰ, ਇੰਨਾ ਗੰਦ ਪਾ ਦਿੱਤਾ ਹੈ ਸਰਕਾਰ ਨੇ ਸਰ ਕਿ ਸ਼ਰੇਆਮ ਬੱਚੇ ਮਾਰੇ, ਕਦੀ ਕਦੇ ਕਦੇ ਪੁਲਿਸ ਵਾਲਿਆਂ ਤੇ ਅਟੈਕ ਹੋ ਰਿਹਾ, ਕਦੀ ਕਿਸੇ ਬੱਚਿਆਂ ਦੇ ਉੱਤੇ ਅਟੈਕ ਹੋ ਰਿਹਾ ਸਰ।
ਸੀਸੀਟੀਵੀ ਹੈਗੀ ਹੈ ਜੀ?
ਹੈਗੀ ਹੈ ਸਰ, ਸਾਡੇ ਕੋਲ ਸਾਰੀਆਂ ਫੁਟੇਜ ਨੇ ਸਰ। ਅਸੀਂ ਤੇ ਇੱਥੇ ਰਹਿੰਦੇ ਆ ਸਰ, ਇੰਪੀਰੀਅਲ ਸਿਟੀ, ਸਾਡੇ ਘਰ ਆ ਕੇ ਅਟੈਕ ਕੀਤਾ ਉਹਨਾਂ ਨੇ।
ਸਰ, ਸਾਰੀ ਗੱਡੀ ਵੀ ਤੋੜ ਦਿੱਤੀ ਗਈ?
ਆਹ ਗੱਡੀਆਂ ਟੁੱਟੀ ਹੈ ਸਰ, ਉਹ ਦੂਜੇ ਬੰਨੇ ਥਾਰ ਹੈ ਸਰ, ਉਹਦੇ ਵਿੱਚ ਗੋਲੀਆਂ ਲੱਗੀਆਂ ਨੇ।
ਅੱਛਾ ਜੀ।
ਉਹ ਤੇ ਮੈਨੂੰ ਲੱਗਦਾ ਹੈ ਮੈਂਟਲ ਹੈ ਸਰ, ਉਹਨੂੰ ਮੈਂਟਲ ਹਸਪੀਟਲ ਐਡਮਿਟ ਕਰਾਉਣਾ ਚਾਹੀਦਾ। ਇੱਥੇ ਸਿਵਲ ਬੰਦੇ ਕੋਈ ਇੱਥੋਂ ਬੱਚੇ ਲੰਘਦੇ ਨੇ, ਨਹੀਂ ਸਾਰਾ ਆਵਾਜਾਈ ਹੈ, ਕਿਸੇ ਦੇ ਵੀ ਗੋਲੀ ਲੱਗ ਸਕਦੀ ਹੈ।
ਸ਼ਰੇਆਮ ਗੁੰਡਾਗਰਦੀ ਕੀਤੀ ਗਈ।
ਸ਼ਰੇਆਮ ਗੁੰਡਾਗਰਦੀ ਕੀਤੀ ਸਰ ਉਹਨੇ।
ਕੀ ਮਾਮਲਾ ਜੀ ਜਿਹੜਾ ਇੱਕ ਲੁਹਾਰਕਾ ਰੋਡ ਤੇ ਗੋਲੀ ਚੱਲੀ ਹੈ?
ਉਹ ਜੀ ਅੱਜ ਸਕੂਲ 'ਚ ਬੱਚੇ ਪੜ੍ਹਦੇ ਨੇ 11ਵੀਂ 12ਵੀਂ ਕਲਾਸ 'ਚ, ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀਗਾ। ਇੱਕ ਮੁੰਡਾ ਫੇਰ ਪਿੰਡ ਦਾ, ਇੱਕ ਨਿਜ਼ਾਮਦੀਨ ਵਾਲੇ ਪਿੰਡ ਦਾ।
ਸਰ, ਕਾਰਨ ਪਤਾ ਲੱਗਾ ਕੀ ਕਾਰਨ ਸੀ?
ਬੱਚਿਆਂ ਦਾ ਕਾਰਨ ਕੀ ਹੈ ਜੀ, 11ਵੀਂ ਕਲਾਸ ਪੜ੍ਹਨਾ ਦਾ ਮਤਲਬ ਵੀ ਕੋਈ ਨਹੀਂ, ਮਾਮੂਲੀ ਗੱਲ ਤੋਂ ਕਿਤੇ ਝਗੜਾ ਹੋਇਆ। ਇਹ ਕਿਤੇ ਮੁੜ ਕੇ ਉੱਥੋਂ ਝਗੜੇ ਤੋਂ ਬਾਅਦ ਕਿਤੇ ਰਾਜੀਨਾਮੇ ਵਾਸਤੇ ਸਾਡੇ ਲੁਹਾਰਕਾ ਰੋਡ ਤੇ ਖੜੇ ਸੀਗੇ।
ਜੋ ਲੁਹਾਰਕਾ ਰੋਡ ਤੇ ਰਾਜੀਨਾਮਾ ਤੇ ਖੜੇ ਤੇ ਉੱਥੇ ਫੇਰ ਇਹਨਾਂ ਦਾ ਝਗੜਾ ਹੋ ਗਿਆ।
ਜੀ।
ਜਦੋਂ ਝਗੜਾ ਹੋ ਗਿਆ ਤੇ ਉੱਥੇ ਜਿਹੜਾ ਵਾ ਹਰਿੰਦਰ ਸਿੰਘ ਆ, ਨਿਜ਼ਾਮ ਦੀ ਬੰਦਾ ਸਰਪੰਚ, ਉਹਨੇ ਗੋਲੀ ਮਾਰੀ ਆ ਤੇ ਇੱਕ ਮੁੰਡੇ ਦੇ ਜਿਹੜਾ ਹੈਗਾ ਵਾ ਐਸ਼ਪ੍ਰੀਤ ਸਿੰਘ, ਉਹਦੀ ਲੱਤ 'ਚ ਵੱਜੀ ਆ। ਉਹਨੂੰ ਇੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਸੀ ਤੇ ਸਿਵਲ ਹਸਪਤਾਲ ਵਾਲਿਆਂ ਨੇ ਉਹਨੂੰ ਰੈਫਰ ਕਰਤਾ ਗੁਰੂ ਨਾਨਕ ਦੇਵ ਹਸਪਤਾਲ।
ਸਰ, ਕਿੰਨੇ ਰਾਉਂਡ ਫਾਇਰ ਹੋਏ ਜੀ ਇਹਦੇ ਵਿੱਚ?
ਉੱਥੇ 5 ਤੋਂ 6 ਰੌਂਦ ਦੱਸਣ ਦੇ ਮੁਤਾਬਕ ਇਹਨਾਂ ਦੇ 5 ਤੋਂ 6 ਰੌਂਦ ਫਾਇਰ ਹੋਏ।
ਜਿਹੜੀ ਪਿਸਤੌਲ ਸੀ ਕੋ ਆਪਣਾ ਉਹ
ਲਾਇਸੈਂਸੀ ਸੀ ਜਾਂ?
ਨਹੀਂ, ਉਹ ਤਫਤੀਸ਼ ਦਾ ਵਿਸ਼ਾ ਸੀ, ਜਦੋਂ ਗ੍ਰਿਫਤਾਰ ਕਰਾਂਗੇ ਉਹਦਾ ਪਤਾ ਲੱਗ ਜੂ ਕਿਹੜਾ ਸੀ।
ਲਾਇਸੈਂਸੀ ਸੀਗੀ ਜਾਂ ਕੋਈ ਇਹਨਾਂ ਵੱਲੋਂ ਵੀ ਚਲਾਈਆਂ ਗਈਆਂ ਕੋਈ ਗੋਲੀਆਂ?
ਨਹੀਂ, ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਕਿ ਇਹਨਾਂ ਨੂੰ ਕੋਈ ਚਲਾਈ ਨਹੀਂ ਸਾਬਤ ਹੋਈ। ਬਾਕੀ ਮੌਕੇ ਤੇ ਅਸੀਂ ਗਏ ਆ, ਬਾਕੀ ਤਫਤੀਸ਼ ਜਾਰੀ ਹੈ ਜੀ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਨਹੀਂ, ਅਜੇ ਸੀਸੀਟੀਵੀ ਕੋਈ ਸਾਹਮਣੇ ਨਹੀਂ ਆਈ, ਉਹ ਖੰਗਾਲ ਰਹੇ ਕੈਮਰੇ।
ਸਰ, ਹੁਣ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਦਰਜ ਕੀਤੀ ਜਾ ਰਹੀ ਹੈ?
ਉਹ ਅਜੇ ਜੀ ਜੇਰੇ ਇਲਾਜ ਆ, ਅਜੇ ਉਹਨੇ ਬਿਆਨ ਨਹੀਂ ਲਿਖਾਇਆ। ਜੋ ਵੀ ਬਿਆਨ ਲਿਖਾਊਗਾ, ਜਿਹਦੇ ਖਿਲਾਫ ਲਿਖਾਊਗਾ, ਉਹਦੇ ਮੁਤਾਬਿਕ ਕਾਨੂੰਨੀ ਕਾਰਵਾਈ ਕੀਤੀ।
ਕੋਈ ਲੀਡਰ ਦਾ ਮੁੰਡਾ ਵੀ ਹੈ ਕੋਈ ਪਤਾ ਲੱਗ ਰਿਹਾ, ਕੋਈ ਕੌਂਸਲਰ ਦਾ ਜਾਂ ਕੋਈ ਐਮਐਲਏ ਦਾ ਮੁੰਡਾ ਹੈ ਕੋਈ?
ਨਹੀਂ ਜੀ, ਕੋਈ ਲੀਡਰ ਦਾ ਕੋਈ ਲੀਡਰ ਦਾ ਮੁੰਡਾ ਵਿੱਚ ਨਹੀਂ।
ਸਰ, ਹੁਣ ਕਿਹੜੀ ਧਾਰਾ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ ਜੀ?
ਅਜੇ ਜੀ ਬਿਆਨ ਲਿਖਾਊਗਾ, ਬਿਆਨ ਲਿਖਾਉਣ ਤੋਂ ਬਾਅਦ ਹੀ ਆਪਾਂ ਕਾਰਵਾਈ ਕਰਾਂਗੇ।